ਸਤਿ ਸ਼੍ਰੀ ਅਕਾਲ ਜੀ, ਇਸ ਵਕਤ ਤੁਸੀਂ ਵੇਖ ਰਹੇ ਹੋ 24x7 Punjab ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤੇ ਪੰਜਾਬ ਦੇ ਸਕੂਲਾਂ ਵਿੱਚ ਜੋ ਹੈ ਹੁਣ ਮੁੜ ਜੋ ਹੈ ਰੌਣਕਾਂ ਪਰਤ ਆਈਆਂ ਨੇ। ਜੀ ਹਾਂ, ਤਕਰੀਬਨ ਡੇਢ ਮਹੀਨੇ ਤੋਂ ਬਾਅਦ ਅੱਜ 1 ਜੁਲਾਈ ਨੂੰ ਪੰਜਾਬ ਦੇ ਸਾਰੇ ਸਰਕਾਰੀ ਸਕੂਲ, ਅਰਧ ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ ਫਾਈਨਲੀ ਜਾ ਕੇ ਖੁੱਲ੍ਹ ਗਏ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਜਿਹੜੇ ਸਟੂਡੈਂਟ ਸਨ, ਉਹ ਆਪਣੇ ਦੋਸਤਾਂ ਨੂੰ ਮਿਲ ਕੇ ਬਹੁਤ ਖੁਸ਼ ਹੋਏ ਨੇ ਤੇ ਇਹ ਕਿਹਾ ਜਾ ਰਿਹਾ ਕਿ ਡੇਢ ਮਹੀਨੇ ਬਾਅਦ ਜੋ ਆਪਣੇ ਸਕੂਲ ਵਿੱਚ ਉਹ ਵਾਪਸ ਆਏ ਨੇ, ਜੋ ਸਟੂਡੈਂਟਸ ਨੇ ਉਹਨਾਂ ਵਿੱਚ ਇੱਕ ਉਤਸ਼ਾਹ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਉੱਦਾਂ ਹੀ ਜੋ ਟੀਚਰਸ ਨੇ ਉਹ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ 21 ਮਈ ਨੂੰ ਜੋ ਹੈ ਪੰਜਾਬ ਸਰਕਾਰ ਵੱਲੋਂ, ਕਿਉਂਕਿ ਅੱਤ ਦੀ ਗਰਮੀ ਪੈ ਰਹੀ ਸੀ, ਤਾਂ ਪੰਜਾਬ ਸਰਕਾਰ ਵੱਲੋਂ 10 ਦਿਨ ਪਹਿਲਾਂ ਹੀ ਸਕੂਲਾਂ ਦੀ ਛੁੱਟੀਆਂ ਕਰ ਦਿੱਤੀਆਂ ਗਈਆਂ ਸੀ ਤੇ ਹੁਣ ਡੇਢ ਮਹੀਨੇ ਬਾਅਦ ਬੱਚੇ ਆਪਣੇ ਸਕੂਲ ਜਾ ਕੇ ਬੇਹੱਦ ਖੁਸ਼ ਨੇ। ਉੱਥੇ ਅੱਜ ਜਦੋਂ ਮੀਡੀਆ ਵੱਲੋਂ ਸਕੂਲਾਂ ਦਾ ਦੌਰਾ ਕੀਤਾ ਗਿਆ ਤਾਂ ਇਸ ਦੌਰਾਨ ਜਿੱਥੇ ਅਧਿਆਪਕਾਂ ਦੇ ਚਿਹਰਿਆਂ ਤੇ ਰੌਣਕਾਂ ਵੇਖਣ ਨੂੰ ਮਿਲੀਆਂ, ਉੱਥੇ ਸਕੂਲੀ ਬੱਚੇ ਵੀ ਕਾਫੀ ਜ਼ਿਆਦਾ ਉਤਸ਼ਾਹਿਤ ਨਜ਼ਰ ਆਏ ਤੇ ਆਪਣੇ ਸਕੂਲੀ ਸਾਥੀਆਂ ਨੂੰ ਮਿਲ ਕੇ ਬੱਚੇ ਵੀ ਬਾਗੋ-ਬਾਗ ਸਨ। ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦਾ ਕਹਿਣਾ ਹੈ ਕਿ ਅੱਜ 80% ਦੇ ਕਰੀਬ ਹਾਜ਼ਰੀ ਰਹੀ ਹੈ ਤੇ ਜੋ ਵਿਦਿਆਰਥੀ ਸਕੂਲ ਨਹੀਂ ਪਹੁੰਚੇ, ਉਹਨਾਂ ਦੇ ਮਾਪਿਆਂ ਨੂੰ ਸੰਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਹੈ ਔਰ ਮੈਂ ਆਪਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਵਾਸਪੁਰ ਹੀਰਾ, ਜੋ ਕਿ ਹੁਣ ਸਕੂਲ ਆਫ ਐਮੀਨੈਂਸ ਬਣ ਗਿਆ ਹੈ, ਉਹਦੀ ਪ੍ਰਿੰਸੀਪਲ ਹਾਂ ਔਰ ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ ਅੱਜ ਸਕੂਲ ਆ ਕੇ। 40 ਦਿਨਾਂ ਦੀਆਂ ਛੁੱਟੀਆਂ ਤੋਂ ਬਾਅਦ ਜਿਹੜੇ ਆ ਸਾਰੇ ਅਧਿਆਪਕ ਸਾਹਿਬਾਨ, ਬੱਚੇ ਸਾਰੇ ਸਕੂਲ ਪਹੁੰਚੇ ਨੇ ਔਰ ਬੜਾ ਉਤਸ਼ਾਹ ਜਿਹੜਾ ਹੈਗਾ ਹੈ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਆਪਣੇ ਅਸੀਂ 8 ਵਜੇ ਪ੍ਰੇਅਰ ਸਟਾਰਟ ਹੋ ਗਈ ਸੀ। ਸਾਰੇ ਅਧਿਆਪਕ ਸਾਹਿਬਾਨ ਔਰ ਬੱਚੇ ਜਿਹੜੇ ਹੈ ਪ੍ਰੇਅਰ ਦੇ ਵਿੱਚ ਪਹੁੰਚ ਚੁੱਕੇ ਸਨ। ਬੜਾ ਉਤਸ਼ਾਹ ਦਿਖਾਈ ਦੇ ਰਿਹਾ ਸੀਗਾ, ਬੱਚੇ ਬੜੇ ਖੁਸ਼ ਜਿਹੜੇ ਆ ਉਹ ਨਜ਼ਰ ਆ ਰਹੇ ਸਨ। ਬੱਚਿਆਂ ਨੂੰ ਸਵੇਰੇ ਬਹੁਤ ਮੁਬਾਰਕ ਦਿੱਤੀ ਗਈ ਅਧਿਆਪਕ ਸਾਹਿਬਾਨਾਂ ਵੱਲੋਂ ਵੀ ਔਰ ਮੇਰੇ ਵੱਲੋਂ ਵੀ। ਉਹਨਾਂ ਦੇ ਨਾਲ ਜਿਹੜੇ ਹੈਗੇ ਆ ਵਿਚਾਰ ਸਵੇਰੇ ਸਾਂਝੇ ਕੀਤੇ ਗਏ ਪ੍ਰੇਅਰ ਤੋਂ ਬਾਅਦ। ਫਿਰ
ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਵੀ ਕਾਫੀ ਹੈ, ਫਿਰ ਵੀ ਬੱਚੇ ਕਾਫੀ
ਹਾਂਜੀ, ਤਕਰੀਬਨ 80% ਬੱਚੇ ਜਿਹੜੇ ਹੈਗੇ ਆ ਅੱਜ ਹਾਜ਼ਰ ਹੋਏ ਨੇ ਔਰ ਬਾਕੀ ਦੇ ਬੱਚਿਆਂ ਨੂੰ ਵੀ ਇਨਫੋਰਮ ਕਰ ਦਿੱਤਾ ਹੋਇਆ ਹੈ, ਕਿਉਂਕਿ ਇੱਕ ਹਫਤਾ ਪਹਿਲਾਂ ਹੀ ਜਿਹੜੇ ਅਧਿਆਪਕਾਂ ਨੇ ਉਹਨਾਂ ਨੂੰ WhatsApp ਦੇ ਉੱਤੇ ਦੇ ਰਾਹੀਂ ਜਿਹੜਾ ਹੈ ਦੱਸਤਾ ਸੀ ਕਿ ਬੱਚਿਓ, ਤੁਸੀਂ 1 ਤਰੀਕ ਨੂੰ ਸੋਮਵਾਰ ਵਾਲੇ ਦਿਨ ਸਾਰਿਆਂ ਨੇ ਪਹੁੰਚਣਾ ਆ। ਕੁਝ ਬੱਚੇ ਜਿਹੜੇ ਆ ਉਹ ਨਹੀਂ ਆਏ, ਉਹ ਅਗਲੇ ਟਾਈਮ ਦੇ ਵਿੱਚ ਹੁਣ ਇੱਕ ਅੱਧੇ ਦਿਨਾਂ ਦੇ ਵਿੱਚ ਸ਼ਾਇਦ ਹੋ ਸਕਦਾ ਹੈ ਉਹ ਕਿਤੇ ਦੂਰ ਗਏ ਹੋਣ ਔਰ ਵਾਪਸ ਜਿਹੜੇ ਆ ਉਹਨਾਂ ਦੀ ਪੂਰੀ ਆਉਣ ਦੀ ਸੰਭਾਵਨਾ ਹੈ। ਔਰ ਬਹੁਤ ਹੀ ਜਿਹੜਾ ਹੈਗਾ ਆ ਅੱਛਾ ਜਿਹੜਾ ਮਹਿਸੂਸ ਕਰ ਰਹੇ ਨੇ ਬੱਚੇ। ਉਹਨਾਂ ਨੂੰ ਪੜ੍ਹਾਈ ਦੇ ਲਈ ਵੀ ਜਾਗਰੂਕ ਕੀਤਾ ਗਿਆ ਕਿ ਪੜ੍ਹਾਈ ਉਹਨਾਂ ਲਈ ਬਹੁਤ ਜ਼ਰੂਰੀ ਹੈ, ਇਹ ਕੰਮ ਬਹੁਤ ਜ਼ਰੂਰੀ ਹੈ ਉਹਨਾਂ ਦੇ ਲਈ ਪੜ੍ਹਨਾ। ਸਾਰੇ ਬੱਚੇ ਜਿਹੜੇ ਆ ਦਿਲ ਲਗਾ ਕੇ ਆਪਣੇ ਸਕੂਲ 'ਚ ਆਉਣ, ਦਿਲ ਲਗਾ ਕੇ ਆਪਣੀ ਪੜ੍ਹਾਈ ਕਰਨ। ਇਸ ਨੂੰ ਸਕੂਲ ਦੀ ਪੜ੍ਹਾਈ ਨੂੰ ਜਾਂ ਸਕੂਲ ਨੂੰ ਕਿਸੇ ਨੇ ਵੀ ਬੋਝ ਨਹੀਂ ਸਮਝਣਾ। ਉਹਨਾਂ ਦੇ ਪਿੱਛੇ ਬਹੁਤ ਉਹਨਾਂ ਦੇ ਮਾਤਾ ਪਿਤਾ ਦੀ ਮਿਹਨਤ ਹੈ ਸਕੂਲ ਤੱਕ ਪਹੁੰਚਾਉਣ ਲਈ। ਆਪਣੇ ਮਾਤਾ ਪਿਤਾ ਦਾ, ਆਪਣੇ ਅਧਿਆਪਕਾਂ ਦਾ ਸਤਿਕਾਰ ਕਰੋ, ਖੂਬ ਪੜ੍ਹਾਈ ਕਰੋ ਔਰ ਅੱਗੇ ਵਧੋ ਜੀ।
ਬੱਚਿਆਂ ਦੇ ਨਾਲ ਨਾਲ ਤੁਸੀਂ ਟੀਚਰ ਦੇ ਜਿਹੜੀ ਕਲਾਸਰੂਮ ਹੈ, ਉਹਨਾਂ ਦੇ ਵਿੱਚ ਜਾ ਕੇ ਵੀ ਚੈਕਿੰਗ?
ਹਾਂਜੀ, ਉਹਨਾਂ ਦੇ ਵਿੱਚ ਵੀ ਪ੍ਰੇਅਰ ਤੋਂ ਬਾਅਦ ਜਿਹੜੀ ਹੈਗੀ ਆ, ਮੈਂ ਜਦੋਂ ਰਾਊਂਡ ਲਗਾਉਂਦੀ ਆ ਸਾਰੀ ਕਲਾਸਾਂ ਦੇ ਵਿੱਚ, ਇੱਕ ਵਾਰੀ ਜ਼ਰੂਰ ਜਾ ਕੇ ਜਿਹੜਾ ਹੈਗਾ ਆ ਬੱਚਿਆਂ ਨੂੰ ਵੀ ਮਿਲੀਦਾ ਆ, ਅਧਿਆਪਕਾਂ ਨੂੰ ਵੀ ਦੇਖੀਦਾ ਹੈ ਔਰ ਕਲਾਸਰੂਮ ਨੂੰ ਵੀ ਜਿਹੜਾ ਹੈਗਾ ਇੱਕ ਵਾਰੀ ਜ਼ਰੂਰ ਉਹਨਾਂ ਨੂੰ ਚੈੱਕ ਕਰੀਦਾ ਆ। ਔਰ ਅੱਜ ਮੈਂ ਜਿਹੜਾ ਆ ਪ੍ਰੇਅਰ ਖਤਮ ਹੋਣ ਤੋਂ ਬਾਅਦ ਇੱਕ ਰਾਊਂਡ ਲਗਾਇਆ ਔਰ ਕਲਾਸਾਂ ਦੇ ਵਿੱਚ ਬੱਚਿਆਂ ਨੂੰ ਵੀ ਮਿਲੇ, ਅਧਿਆਪਕਾਂ ਨੂੰ ਵੀ ਜਿਹੜਾ ਹੈਗਾ ਮਿਲ ਕੇ ਤਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਜੀ।
9th ਸੀ ਕਲਾਸ ਦੀ ਮੈਂ ਇੰਚਾਰਜ ਹਾਂ। ਹਾਂ, 9th ਸੀ ਕਲਾਸ ਨੂੰ ਮੈਂ ਸੋਸ਼ਲ ਪੜ੍ਹਾਉਂਦੀ ਹਾਂ, ਸੋਸ਼ਲ ਸਟੱਡੀ।
40 ਦਿਨ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਕਲਾਸਾਂ ਲੱਗੀਆਂ ਨੇ, ਕਿੱਦਾਂ ਦਾ ਅੱਛਾ ਹੈ?
ਹਾਂਜੀ, ਬਹੁਤ ਅੱਛਾ ਲੱਗ ਰਿਹਾ ਹੈ, ਮੈਨੂੰ ਵੀ ਅੱਛਾ ਲੱਗ ਰਿਹਾ ਔਰ ਬੱਚਿਆਂ ਨੂੰ ਬੜਾ ਅੱਛਾ ਲੱਗ ਰਿਹਾ। ਵੈਸੇ ਮੇਰੀ ਕਲਾਸ ਮੇਰੇ ਸਕੂਲ 'ਚ ਮੇਰਾ ਖਿਆਲ ਸਭ ਕਲਾਸਿਸ 'ਚੋਂ ਬੈਸਟ ਹੈ ਔਰ ਤਕਰੀਬਨ ਬੱਚੇ ਰੈਗੂਲਰ ਰਹਿੰਦੇ ਹੈ, ਪੜ੍ਹਾਈ 'ਚ ਵੀ ਅੱਛੇ ਹੈ। ਔਰ ਮੇਰੀ ਕਲਾਸ ਦੇ ਕਮ ਸੇ ਕਮ 10 ਬੱਚੇ ਹੈ ਜਿਹੜੇ ਐਮੀਨੈਂਸ 'ਚ ਗਏ ਹੈ। 8ਵੀਂ ਦਾ ਜਿਹੜਾ ਇਹਨਾਂ ਨੇ ਐਗਜ਼ਾਮ ਦਿੱਤਾ ਸੀ, ਉਹਦੇ ਮੁਤਾਬਿਕ 10 ਬੱਚੇ ਹੈ ਜਿਨ੍ਹਾਂ ਦਾ ਐਮੀਨੈਂਸ ਦੇ ਵਿੱਚ ਨਾਮ ਆ ਗਿਆ। ਇਹ ਮੇਰੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਬਹੁਤ ਫਖਰ ਵਾਲੀ ਗੱਲ ਹੈ।
ਫਿਰ ਦੀ ਅਟੈਂਡੈਂਸ ਦੀ ਗੱਲ ਕਰੀਏ ਤਾਂ ਬੱਚੇ ਕਿੰਨੀ ਕੁ ਨਾਲ?
ਹਾਂ, ਅਟੈਂਡੈਂਸ ਮੇਰੀ ਕਲਾਸ 'ਚ ਟੋਟਲ ਹੈਗੇ ਆ 43 ਸਟੂਡੈਂਟਸ, ਜਿਨ੍ਹਾਂ ਚੋਂ 35 ਅੱਜ ਆਏ ਆ। ਹਾਂ, 35 ਸਟੂਡੈਂਟਸ ਆਏ ਆ।
ਕਿੱਦਾਂ ਦੇਖਦੇ ਹੋ
ਬਾਕੀ
ਸਰਕਾਰੀ ਸਕੂਲਾਂ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਸਟੂਡੈਂਟ ਦੀ ਗਿਣਤੀ ਘਟਦੀ ਜਾ ਰਹੀ ਹੈ, ਕਿੱਦਾਂ ਦੇਖਦੇ ਹੋ?
ਨਹੀਂ, ਗਿਣਤੀ ਦੇਖੋ ਨਹੀਂ, ਮੈਂ ਜਿਹੜੇ ਸਕੂਲ 'ਚ ਆ, ਮੈਨੂੰ ਤਾਂ ਫਿਰ ਆਪਣੇ ਸਕੂਲ ਦਾ ਐਕਸਪੀਰੀਅੰਸ ਦੇ ਆਧਾਰ ਤੇ ਤਾਂ ਮੈਂ ਇਹ ਕਹਾਂਗੀ ਕਿ ਮੇਰੇ ਸਕੂਲ 'ਚ ਗਿਣਤੀ ਨਹੀਂ ਘਟ ਰਹੀ। ਔਰ ਮੇਰੇ ਬੱਚੇ ਮਤਲਬ ਸ਼ੁਰੂ ਤੋਂ 8ਵੀਂ ਦੇ ਵਿੱਚ ਕੋਈ 35 ਸੀ, ਹੁਣ 9ਵੀਂ ਦੇ ਵਿੱਚ ਇਹ ਗਿਣਤੀ 45 ਹੋ ਰਹੀ ਹੈ। ਇਸ ਲਈ ਮੈਂ ਨਹੀਂ ਕਹਿ ਸਕਦੀ ਕਿ ਮੇਰੀ ਕਲਾਸ ਦੇ ਬੱਚਿਆਂ ਦੀ ਗਿਣਤੀ ਘਟੀ ਹੈ। ਮੇਰੀ ਕਲਾਸ ਦਾ ਬੱਚੇ ਕਾਫੀ ਹੈ, ਤਿੰਨੋਂ ਨੌਵੀਆਂ 'ਚ ਕਾਫੀ ਹੈ ਸਾਡੇ।
ਜੇਕਰ ਸਕੂਲ ਦੀ ਗੱਲ ਕਰੀਏ ਤਾਂ ਸਭ ਤੋਂ ਪੁਰਾਣੀ ਟੀਚਰ ਹੋ ਤੁਸੀਂ ਕਾਫੀ ਸਾਲਾਂ,
ਹਾਂਜੀ, ਮੈਨੂੰ ਹੋ ਗਿਆ 15-16 ਸਾਲ ਹੋ ਗਏ। ਹਾਂ,
ਕਿੱਦਾਂ ਦਾ ਐਕਸਪੀਰੀਅੰਸ ਹੈ ਇਸ ਸਕੂਲ ਦਾ?
ਬਈ ਮੈਨੂੰ ਤਾਂ ਬਹੁਤ ਅੱਛਾ ਲੱਗਦਾ ਇਹਨਾਂ ਬੱਚਿਆਂ 'ਚ ਬਹਿਣਾ, ਮੈਨੂੰ ਆਪਣਾ ਪਰਿਵਾਰ ਲੱਗਦਾ ਹੈ। ਔਰ ਬੱਚੇ ਨੋ ਡਾਊਟ ਰਿਸਪੌਂਸ ਵੀ ਪੂਰਾ ਦਿੰਦੇ ਆ। ਠੀਕ ਹੈ, ਘਰੋਂ ਕਈ ਬੱਚੇ ਹੈਗੇ ਪ੍ਰੋਬਲਮ 'ਚ, ਉਹ ਅਸੀਂ ਦੇਖੀਦਾ ਕਿ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਅਸੀਂ ਉਹਨੂੰ ਕੋਸ਼ਿਸ਼ ਹੁੰਦਾ ਦੂਰ ਕਰ ਦਈਏ, ਕੋਈ ਫੀਸ ਦੀ ਪ੍ਰੋਬਲਮ ਜਾਂ ਕਿਸੇ ਤਰ੍ਹਾਂ ਦੀ ਵੀ ਹੈ, ਪਰ ਬੱਚੇ ਨੋ ਡਾਊਟ ਬੱਚੇ ਠੀਕ ਹੈ ਪੜ੍ਹਨ 'ਚ, ਬੱਚੇ ਰਿਸਪੌਂਸ ਦਿੰਦੇ ਆ। ਹਾਂ, ਤਾਂ ਕੋਈ ਸ਼ਿਕਾਇਤ ਨਹੀਂ। ਬਾਕੀ ਦੋ ਚਾਰ ਬੱਚੇ ਹਰ ਕਲਾਸ 'ਚ ਹੁੰਦੇ ਆ, ਮੇਰੀ ਕਲਾਸ 'ਚ ਵੀ ਹੈ, ਪਰ ਓਵਰਆਲ ਠੀਕ ਹੈ।